ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਲੋਕਪੱਖੀ ਅਹਿਮ ਫੈਸਲੇ ਜਿਹੜੇ ਨੇ ਲੈ ਗਏ ਨੇ ਉਹਨਾਂ ਦੀ ਮੈਂ ਸੰਖੇਪ ਦੇ ਵਿੱਚ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹਣਾ। ਅ ਇੱਕ ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਜ਼ਮ ਜਿਹੜਾ ਹੈ 2025 ਉਨੂੰ ਪ੍ਰਵਾਨਗੀ ਦਿੱਤੀ ਗਈ ਹੈ ਜਿਦੇ ਵਿੱਚ ਜਿਹੜੀਆਂ ਮਕਾਨ ਅਨੁਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਜਾਂ ਲੋਕਲ ਗਵਰਨਮੈਂਟ ਵਿਭਾਗ ਦੇ ਜਿਹੜੀਆਂ ਪ੍ਰਵਾਨਗੀਆਂ ਤੇ ਉਹਨਾਂ ਨੂੰ ਲਾਗੂ ਕਰਨ 'ਚ ਇਕਸਾਰਤਾ ਤੇ ਗੁੰਝਲਾਂ ਜਿਹੜੀਆਂ ਜ਼ਿਆਦਾ ਕੰਪਲਿਕੇਟਿਡ ਸੀਗੀਆਂ ਕੁਝ ਸ਼ਰਤਾਂ ਉਸ ਜਿਹੜੇ ਸੌਖੇ ਕੀਤੇ ਗਏ ਨੇ ਤੇ ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ 15 ਮੀਟਰ ਤੋਂ ਵਧਾ ਕੇ ਉਹਨੂੰ 21 ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ ਉਹ ਆਪਣੇ ਆਪ ਹੀ ਨਕਸ਼ਾ ਪਾਸ ਜਿਹੜਾ ਆਪਦੀ ਸਰਟੀਫਿਕੇਸ਼ਨ ਤੇ ਆਪਣੇ ਜਿਹੜਾ ਆਰਕੀਟੈਕਟ ਹੈ ਉਹਦੇ ਤੋਂ ਉਹ ਕਰਵਾ ਕੇ ਇਹ ਜਿਹੜਾ بڑا ਗੁੰਝਲਦਾਰ ਮਸਲਾ ਸੀ ਨਕਸ਼ਾ ਪਾਸ ਕਰਾਉਣਾ ਦਫ਼ਤਰਾਂ ਦੇ ਬਹੁਤ ਚੱਕਰ ਲੱਗਦੇ ਸੀ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਰਾਪਟ ਚੱਕਰਾਂ ਚੋਂ ਫਿਰ ਕਰਾਪਸ਼ਨ ਵਾਲੇ ਪਾਸੇ ਨੂੰ ਜਾਂਦੀ ਸੀ ਗੱਲ ਤਾਂ ਇਹ ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਦੇ ਵਿੱਚ ਕੋਈ ਨਕਸ਼ਾ ਇਧਰ ਉਧਰ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਸੈਲਫ ਸਰਟੀਫਿਕੇਸ਼ਨ ਮੁਤਾਬਕ ਉਹੜੇ ਨਕਸ਼ਾ ਜਿਹੜਾ ਉਹ ਪਾਸ ਹੋ ਜਾਊਗਾ ਤੇ ਗਰਾਊਂਡ ਕਵਰੇਜ ਵੀ ਪਤਾਈ ਗਈ ਹੈ ਉਹਨਾਂ ਦੀ ਜਿਹੜੀ 100 ਮੀਟਰ ਦਾ ਜਿਹੜਾ ਕਟੂਕਟ 100 ਮੀਟਰ ਦਾ ਜਿਹੜਾ ਪਲਾਟ ਹੈ ਉਹਦੇ ਚ ਗਰਾਊਂਡ ਪਾਰਕਿੰਗ ਤੇ ਸੈਟਬੈਕ ਤੇ ਖੁੱਲੀ ਜਗ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ ਚ ਢਿੱਲ ਦਿੱਤੀ ਗਈ ਹੈ ਤੇ ਸਿੰਗਲ ਯੂਨੀਫਾਈਡ ਫਰੇਮਵਰਕ ਦੇ ਵਿੱਚ ਤੇ ਉਹਦੇ ਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਕਫੈਤੀ ਤੇ ਕਿਰਾਏ ਤੇ ਮਕਾਨਾਂ ਦੀ ਵਿਵਸਥਾ ਜਿਹੜੀਆਂ ਨੇ ਉਹ ਵੀ ਸ਼ਾਮਲ ਕੀਤੀ ਗਈ ਹੈ। ਬਾਕੀ ਦੂਜਾ ਜਿਹੜਾ ਬਾਕੀ ਇਹ ਡਿਟੇਲ ਜਿਹੜੀ ਤੁਹਾਨੂੰ ਇਹਦੀ ਸਾਰੀ ਮਿਲ ਜੂਗੀ ਦੂਜਾ ਹੈਗਾ ਕਿ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ ਲੁਧਿਆਣਾ ਨਾਰਥ ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਇੱਕ ਕਾਨੂੰਗੋ ਇੱਕ ਕਾਨੂੰਗੋ ਦੇ ਕਿ ਇੱਕ ਕਾਨੂੰਗੋ ਸੈਕਟਰ ਹੈ ਤੇ 7 ਤੋਂ 8 ਪਿੰਡ ਨੇ ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ ਉਹਨਾਂ ਦੀ رائے ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਜਿੱਥੇ ਇੱਕ ਨੈਪ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜਾਏ ਨੰਬਰ ਤਿੰਨ ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕਾਉਂਸਲ ਹੈ ਉਹਨੂੰ ਨਗਰ ਨਿਗਮ ਜੋ ਕਾਰਪੋਰੇਸ਼ਨ ਬਜੋ ਅਪਗ੍ਰੇਡ ਕੀਤਾ ਗਿਆ ਕਿਉਂਕਿ ਬਰਨਾਲੇ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ ਜੀਐਸਟੀ ਦੀ ਕਲੈਕਸ਼ਨ ਹੈ ਉਹ ਵੀ ਉਹ ਸਾਰੇ ਜਿਹੜੀ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ 에어 ਫੋਰਸ ਸਟੇਸ਼ਨ ਮੌਜੂਦ ਹੈ ਬਰਨਾਲੇ ਦੇ ਲੋਕਾਂ ਦੀ ਬਹੁਤ ਦੇਰ ਤੋਂ ਇਹ ਮੰਗ ਵੀ ਸੀ ਕਿ ਸਾਨੂੰ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਜਾਵੇ ਜੋ ਬਰਨਾਲਾ ਜਿਹੜਾ ਨਗਰ ਕੌਂਸਲ ਸੀ ਉਹਨੂੰ ਕਾਰਪੋਰੇਸ਼ਨ ਦਾ ਦਰਜਾ ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਕੈਡਰ ਦੀਆਂ 14 ਗਰੁੱਪ A ਦੀਆਂ 16 ਗਰੁੱਪ B ਦੀਆਂ ਤੇ 80 ਗਰੁੱਪ C ਦੀਆਂ ਲਗਭਗ 100 ਤੋਂ ਵੱਧ ਇਹ ਨਵੀਆਂ ਪੋਸਟਾਂ ਕ੍ਰੀਏਟ ਕੀਤੀ ਗਈਆਂ სპੋਰਟਸ ਮੈਡੀਸਨ ਨਾਲ ਰਿਲੇਟਡ ਫਿਜ਼ੀਓਥੈਰੇਪਿਸਟ ਯੋਗਾ ਜਾਂ ਜਿਹੜੇ ਡਾਕਟਰ ਨੇ სპੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ ਤਿੰਨ ਸਾਲ ਦੀ ਜਿਹੜਾ ਉਹ ਕੰਟਰੈਕਟ ਰੱਖਿਆ ਜਾਊਗਾ ਦੇ ਸਪੋਰਟਸ ਦੇ ਵਿੱਚ ਇੱਕ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜਾ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਵਿਆਦਾ ਯੂਸਿੰਗ ਨਗਰ ਰੂਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚੋਂ ਉਹਨਾਂ ਨੂੰ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵਿਆਇਗਿਆ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਆਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੋ 6:00 ਵਜੇ ਦੀ ਧਰ ਕਵਰੀ ਸ਼ੇ ਜਲਦੀ ਹੋਵੇ ਤੇ ਨਾਲ-ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ ਕਿਉਂਕਿ ਨਾਲ-ਨਾਲ ਸਾਰੇ ਜਿਹੜੇ ਡਾਕਟਰ ਰਹਿਣਗੇ ਜਾਂ ਫਿਜ਼ਿਓਥੈਰੇਪਿਸਟ ਰਹਿਣਗੇ ਤਾਂ ਪਲੇਅਰ ਦੀ ਜਿਹੜੀ ਸਰੀਰਕ ਸਮਰੱਥਾ ਜਿਹੜੀ ਉਹ ਵਧਦੀ ਹੈ ਇੱਕ ਡੇਰਾਬਸੀ ਦੇ ਵਿੱਚ 100 ਬੈੱਡ ਦਾ ਜਿਹੜਾ ਹਸਪੀਟਲ ਹੈ ਐਈਐਸਆਈ ਹਸਪੀਟਲ ਜਿਹੜਾ ਉਹ ਖੋਲਣ ਦੀ ਪਰਵਾਨਗੀ ਦਿੱਤੀ ਗਈ ਹੈ ਤੇ ਉਹਦੇ ਵਾਸਤੇ ਜਿਹੜੀ ਜ਼ਮੀਨ ਜਿਹੜੀ ਹੈ ਉਹ ਮੁਹैया कराई ਜਾਊਗੀ ਕਿਉਂਕਿ ਸੈਂਟਰ ਗਵਰਨਮੈਂਟ ਬਣਾਉਂਦੀ ਹੈ ਹਸਪੀਟਲ ਪਰ ਜ਼ਮੀਨ ਸਟੇਟ ਨੂੰ ਦੇਣੀ ਪੈਂਦੀ ਹੈ ਜਿੱਥੇ ਕਿ ਮਜ਼ਦੂਰਾਂ ਦਾ ਜਾ ਗਰੀਬਾਂ ਦਾ ਇਲਾਜ ਹੁੰਦਾ ਹੈ। ਐਸਆਈ ਹਸਪੀਟਲ ਜਿਹੜਾ ਹੈ ਉਹਦੇ ਵਾਸਤੇ ਜ਼ਮੀਨ ਜਿਹੜੀ ਹੈ ਉਹਦੀ ਪਰਵਾਨਗੀ ਦਿੱਤੀ ਗਈ ਹੈ 4 ਕਿੱਲੇ। ਜੀ ਸਰ 4 ਏਕੜ 4 ਏਕੜ ਸਰ 4 ਏਕੜ ਜ਼ਮੀਨ ਹੈ ਜੋ ਸਰਕਾਰ ਦੀ ਹੋਈ ਹੈ ਸਰਕਾਰ ਨੂੰ ਹੀ ਜਿਹੜੀ ਹੈ ਸੈਂਟਰ ਸਰਕਾਰ ਨੂੰ ਉਹ ਦੇ ਦੇਣੀ ਹੈ ਲੀਸ ਤੇ ਬਾਅਦ ਚ ਜਦੋਂ ਹਸਪੀਟਲ ਬਣ ਜਾਊਗਾ ਤਾਂ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਜਾਊਗੀ। ਤੇ ਬਾਕੀ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਮੁਕਤੀ ਕੇਂਦਰ ਨੇ ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ ਇੱਕ ਤਾਂ ਹੁਣ ਅੱਜ ਕਿਸੇ ਕੋਲ 20 ਵੀ ਨਹੀਂ ਪ੍ਰਾਈਵੇਟ ਕਿਸੇ ਕੋਲ 22 21 ਵੀ ਨਹੀਂ ਇੱਕ ਤਾਂ ਪੰਜ ਤੇ ਲੈਂਦਾ ਜਾਊਗਾ ਉਹਨੂੰ ਤੇ ਨਾਲ ਬਾਇਓਮੈਟ੍ਰਿਕ ਹਾਜ਼ਰੀਆਂ ਲੱਗਣਗੀਆਂ ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਸ ਦਵਾਈ ਦੀ ਚੈੱਕ ਅਪ ਉਸ ਦਵਾਈ ਦਾ ਸਰਟੀਫਿਕੇਸ਼ਨ ਡਿਸਟ੍ਰਿਬਿਊਸ਼ਨ ਉਹ ਸਾਰੀ ਸਰਕਾਰ ਦੇ ਦੇਖਰੇਖ ਚ ਹੋਊਗੀ ਹੁਣ ਤੱਕ ਉਹ ਉਸ ਨਾਲ ਸੰਬੰਧਿਤ ਕੋਈ ਰੂਲ ਹੈ ਨਹੀਂ ਕਿਸੇ ਨੂੰ ਕਿੰਨੀ ਵੀ ਦਵਾਈ ਦੇ ਦਿੰਦੇ ਨੇ ਉਹ ਮਿਸਯੂਜ਼ ਵੀ ਹੋਈਆਂ ਕਈ ਦਵਾਈਆਂ ਕਿ ਉਹ ਬਾਹਰ ਵੇਚ ਦਿੰਦੇ ਆ ਜਾਂ ਵਟ ਏਵਰ ਤਾਂ ਜਿਹੜੀ ਖਰੜ ਦੀ ਸਾਡੀ ਲੈਬ ਹੈ ਉਥੋਂ ਇਹ ਸਾਰਾ ਆਪਰੇਟ ਹੋਊਗਾ ਤੇ ਜਿਹੜੇ ਜਿੰਨੇ ਵੀ 140 ਤੋਂ 145 ਦੇ ਕਰੀਬ ਰੀਹੈਬ ਸੈਂਟਰ ਪ੍ਰਾਈਵੇਟ ਚੱਲਦੇ ਨੇ ਤੇ ਉਹਨਾਂ ਨੂੰ ਤਾਂ ਕਿ ਇਹਨਾਂ ਕੇਂਦਰਾਂ ਨੂੰ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਛਡਾਊ ਕੇਂਦਰ ਨੇ ਇਹਨਾਂ ਦੇ ਨਿਯਮਾਂ ਨੂੰ ਮਜ਼ਬੂਤ ਕਰਕੇ ਤੇ ਓਟ ਕਲੀਨਿਕ ਵੀ ਇਹਦੇ ਵਿੱਚ ਆ ਜਾਣਗੇ ਤਾਂ ਕਿ ਨਿਯਮਤ ਕੀਤਾ ਜਾ ਸਕੇ ਤੇ ਕਿਉਂਕਿ ਕਈ ਸ਼ਿਕਾਇਤਾਂ ਇਸ ਤਰ੍ਹਾਂ ਦੀ ਵੀ ਆਈਆਂ ਨੇ ਕਿ ਉੱਥੇ ਟਾਰਚਰ ਵੀ ਹੁੰਦਾ ਹੈ ਜਾਂ ਜ਼ਬਰਦਸਤੀ ਕੋਈ ਉਹਨਾਂ ਤੋਂ ਕੰਮ ਕਰਾਉਂਦੇ ਆ ਜਾਂ ਦਵਾਈ ਦਿੰਦੇ ਆ ਜਾਂ ਕੁਝ ਇਸ ਤਰ੍ਹਾਂ ਦਾ ਉਹ ਸਾਰੇ ਉਹਨਾਂ ਦੀਆਂ ਜੋ ਸਾਰੇ ਪਾਸੇ ਰਿਪੋਰਟਾਂ ਲੈ ਕੇ ਤੇ ਜਿਹੜੇ ਰੂਲ ਨੇ ਉਹ ਲਾਗੂ ਕੀਤੇ ਜਾਣ ਸੋ ਸੱਤ ਏਜੰਡੇ ਹਿਪੋਥੈਕੀਸ਼ਨ ਵਾਲਾ ਸੋ ਜੋ ਇਕੁਇਟੇਬਲ ਮਾਰਜਿਨ ਤੇ ਹਿਪੋਥੈਕੀਸ਼ਨ ਵਾਲੇ ਤੇ ਜੋ ਹਾਂ ਜੀ ਸਰੋ ਪੂਲੀ ਲਿਮਿਟ ਲਾਤਾ ਕੈਪ ਹਾਂ ਇੱਕ ਇੰਡਸਟਰੀ ਦੀ ਦੀ ਗੱਲ ਹੈ ਇੰਡਸਟਰੀ ਦੀ ਡਿਮਾਂਡ ਸੀਗੀ ਤੇ ਉਹ ਚ ਬੈਂਕਿੰਗ ਦੇ ਵਿੱਚ 5 ਲੱਖ ਦੀ ਕੈਪਿੰਗ 5 ਲੱਖ ਦੀ ਕੈਪਿੰਗ ਹੈ 5 ਲੱਖ ਦੀ ਕੈਪਿੰਗ ਕੀਤੀ ਹੈ ਤੇ 1000 ਪਹਿਲਾਂ ਲੱਖ ਰੁਪਏ ਅਸੀਂ ਉਹ 1000 ਕਰ ਹਜ਼ਾਰ ਜੋ ਰਜਿਸਟ੍ਰੇਸ਼ਨ ਸਟੈਂਪ ਡਿਊਟ ਦਾ ਸੋ ਇਹ ਅੱਜ ਸੱਤ ਏਜੰਡੇ ਜਿਹੜੇ ਨੇ ਉਹ ਪ੍ਰਵਾਨ ਹੋਏ ਨੇ ਤੇ ਇਹਦੇ ਵਿੱਚ ਸੱਤ ਦੇ ਸੱਤਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਸੀ ਦੇ ਵੱਖ-ਵੱਖ ਕੈਬਨਿਟ ਮੰਤਰੀਆਂ ਦੀਆਂ ਉਹਨਾਂ ਦੀਆਂ ਰਿਪੋਰਟਾਂ ਵੀ ਲਈਆਂ ਗਈਆਂ ਨੇ ਤੇ ਪਬਲਿਕ ਵਿਊਜ਼ ਵੀ ਲੈ ਗਏ ਨੇ ਤਾਂ ਕਿ ਇਹ ਜਿਹੜੇ ਫੈਸਲੇ ਨੇ ਉਹ ਲੋਕਪੱਖੀ ਹੋਣ ਔਰ ਕੋਈ ਇਸ ਤਰ੍ਹਾਂ ਦਾ ਫੈਸਲਾ ਨਾ ਹੋਵੇ ਜਿਹਦੇ ਨਾਲ ਲੋਕਾਂ ਦੀ ਕੋਈ ਵਿੱਤੀ ਬੋਝ ਜਾ ਕੋਈ ਖੱਜਲਖਵਾਰੀ ਜਿਹੜੀ ਹੈ ਵੱਧਦੀ ਹੋਵੇ ਇਹ ਸਿਰਫ ਸਿਸਟਮ ਨੂੰ ਹੋਰ ਸੌਖਾ ਕਰਨ ਦੀ ਜਿਹੜੀ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਐਫਰਟ ਹੈ ਸਾਡੇ ਮੈਨੀਫੈਸਟੋ ਚ ਵੀ ਅਸੀਂ ਇਹ ਕਿਹਾ ਕਿ ਅਸੀਂ ਈਜ਼ ਟੂ ਬਿਜ਼ਨਸ ਜਿਹੜਾ ਹੈ ਉਹ ਉਹ ਉਹਦੇ ਵਿੱਚ ਨੰਬਰ 1 ਤੇ ਪੰਜਾਬ ਆਉਂਦਾ ਹੈ ਇਸ ਵਕਤ ਕੰਮ ਕਰਨ ਦੇ ਵਿੱਚ ਜਦ ਵਪਾਰ ਕਰਨ ਦੇ ਵਿੱਚ ਸੌਖਾ ਹੈ ਹੀ ਤੇ ਤਾਂ ਕਿ ਪਰਮੇਸ਼ਨਾ ਜਾਂ ਜਿਹੜੀਆਂ ਕੰਪਲਿਕੇਸ਼ਨਸ ਨੇ ਜਾਂ ਜਿਹੜੀਆਂ ਦਫਤਰੀ ਖੱਜਲ ਖਵਾਰੀਆਂ ਨੇ ਉਹ ਘਟਾਈਆਂ ਜਾ ਸਕਣ। ਸੋ ਇਹ ਅੱਜ ਫੈਸਲੇ ਜਿਹੜੇ ਨੇ ਉਹ ਕੈਬਨਟ ਦੇ ਵਿੱਚ ਹੋਏ ਨੇ। ਹੈ ਜੀ। ਉਹ ਐਕਚੁਅਲੀ ਜਿਹ ਇਸ ਤਰ੍ਹਾਂ ਹਾਈਪੋਥੀਕੇਸ਼ਨ ਔਰ ਇਕੁਇਟੇਬਲ ਮਾਰਗੇਜ ਦਾ ਇੱਕ ਬੜਾ ਇਸ਼ੂ ਸੀ ਕਿ ਜਿਹ ਜੋ ਹੈ

ਇਹ ਬੈਂਕਾਂ ਵੱਲੋਂ ਮਿਸ ਇੰਟਰਪ੍ਰੀਟੇਸ਼ਨ ਕਰ ਕਰਕੇ ਉਹਨਾਂ ਨੂੰ 1.1% 1% ਦੇਣਾ ਪੈਂਦਾ ਸੀ ਇਸ ਲਈ ਜੋ ਹੈ ਇੰਡਸਟਰੀ ਦੀ ਡਿਮਾਂਡ ਸੀ ਕਿ ਇਹਦੇ ਨਾਲ ਸਾਡਾ ਜੋ ਹੈ ਜ਼ਿਆਦਾ ਜੋ ਹੈ ਸਟੈਂਪ ਡਿਊਟੀ ਵੀ ਪੇ ਕਰਨਾ ਪੈ ਰਿਹਾ ਡਬਲ ਪੇ ਕਰਨਾ ਪੈ ਰਿਹਾ ਤਾਂ ਇਹਦੇ ਵਿੱਚ ਜੋ ਹੈ ਪਹਿਲਾਂ ਤੋਂ ਅਸੀਂ कलैरीफाई कर दिया लेकिन फिर भी बैंक की प्रेक्टिस कर कर करके हो रही थी तो एनुर कलैरीफाई करने करके उन्होंने कहा कि ठीक है इन कैपिंग करता जो तो कैपिंग कर दिता है कि जेकर वो लगेगा तो मैक्सीम फाइव लाख ही होगा अगर वन परसेंट हों जैसा मैं सौ करोड़ रूपये देंदा है तो सौ करोड़ रुपए का जो है अगर वन परसेंट है तो वन करोड़ हो जाता है लेकिन मैक्सीम ओ कैपिंग जो है वो जो है पांच लाख रुपए होएगी ਆਈਐਸ ਬੇਸਿਕਲੀ ਉਹਦੇ ਚ ਲਾਸ ਦੀ ਸਟੇਕਰ ਦੀ ਜੋ ਹੈ ਇਹ ਹੈ ਕਿ ਜਾਂ ਤੋਂ ਇੱਕ ਕੰਪਲਾਈਂਸ ਹੈ ਜਿਹਨੂੰ ਆਪਾਂ ਰੇਟ ਉਹ ਕਰ ਰਹੇ ਹੈ ਕਿ ਜੇ ਫਲਾਈਟ ਹੋ ਗਿਆ ਸਾਰੇ ਦੇ ਸਾਰੇ ਜੋ ਹੈ ਪਹਿਲਾ ਜੋ ਹੈ ਜਦੋਂ ਇੱਥੇ ਲੋਨ ਲੈ ਰਹੇ ਸੀ ਉਹ ਲੋਨ ਚੰਡੀਗੜ੍ਹ ਤੋਂ ਲੈ ਰਹੇ ਕੰਪਨੀ ਦੀ ਆਪਣੀ ਦੂਸਰੇ ਹੈੱਡ ਕੁਆਟਰ ਤੋਂ ਲੈ ਰਹੇ ਤਾਂ ਸਾਨੂੰ ਨੁਕਸਾਨ ਹੋਇਆ ਸੀ ਆਦਰਵਾਇਸ ਸਾਡਾ ਰੈਵਨਿਊ ਇਸ ਤੋਂ ਆ ਰਿਹਾ ਸੀ ਕਰੀਬ 250 ਕਰੋੜ ਰੁਪਏ ਜੀ ਸਾਡਾ ਜਿਹੜਾ ਕਾਫਲਾ ਪਹਿਲਾ ਕਾਫਲਾ ਕਸ਼ਮੀਰ ਤੋਂ ਚੱਲੂ ਹੈ ਜੀ ਸ਼੍ਰੀਨਗਰ ਤੋਂ ਉੱਥੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਵੀ ਉਸ ਯਾਤਰਾ ਚ ਸ਼ਾਮਲ ਹੋਣਗੇ ਤੇ ਸਾਰੇ ਦੇਸ਼ ਦੇ ਮੁੱਖ ਮੰਤਰੀ ਸਹਿਬਾਨ ਉਹਨਾਂ ਨੂੰ ਸੱਦਾ ਪੱਤਰ ਗਏ ਨੇ ਰਾਸ਼ਟਰਪਤੀ ਜੀ ਨੂੰ ਕੱਲ ਮੈਂ ਮਹਾਮੈਂ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਇਆ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗਿਆ ਹੋਇਆ ਜਦੋਂ ਵੀ ਉਹ ਟਾਈਮ ਦੇ ਦੇਣਗੇ ਤੇ ਨਿੱਜੀ ਤੌਰ ਤੇ ਸੱਦਾ ਪੱਤਰ ਵੀ ਦੇ ਕੇ ਆਵਾਂਗੇ ਤੇ ਬਾਕੀ ਤੁਹਾਨੂੰ ਸਾਰਾ ਜਿਹੜਾ ਪੂਰੇ ਇੱਕ ਮਹੀਨੇ ਦੇ ਸਮਾਗਮਾਂ ਦਾ ਮੇਰੇ ਖਿਆਲ ਤੁਹਾਡੇ ਕੋਲੇ ਆ ਹੀ ਗਿਆ ਹੋਣਾ ਪਰ ਤਿੰਨ ਚਾਰ ਜਗ੍ਹਾ ਤੋਂ قافਲੇ ਯਾਤਰਾਵਾਂ ਚੱਲਣ ਗਿਆ ਗੁਰੂ ਸਾਹਿਬ ਜਿੰਨ ਜਿੰਨਾ ਪਿੰਡਾਂ ਦੇ ਵਿੱਚ ਜਾਂ ਜਿੰਨ ਜਿੰਨਾ ਥਾਵਾਂ ਤੇ ਉਹਨਾਂ ਦੇ ਚਰਨ ਛੋਪਾ ਪ੍ਰਾਪਤ ਕਰਤੀ ਹੈ ਉੱਥੇ ਅਦੁੱਤੀ ਕੀਰਤਨ ਸਮਾਗਮ ਦੀਵਾਨ ਔਰ ਲੇਜ਼ਰ ਐਂਡ ਸਾਊਂਡ ਸ਼ੋ ਜਿਹੜੇ ਕਿ ਗੁਰੂ ਸਾਹਿਬ ਦੀ ਜੀਵਨੀ ਬਾਰੇ ਭਾਈ ਸਤੀਦਾਸ ਭਾਈ ਮਾਤਾ ਦਾਸ ਭਾਈ ਦੇਵਾਲਾ ਜੀ ਉਹਨਾਂ ਦੀ ਸ਼ੋਹਾਤਾਂ ਬਾਰੇ ਜਿਹੜੀ ਚਾਨਣਾ ਪਾਉਣਗੇ ਤੇ ਜਾ ਕੇ ਸਾਰੇ 23 24 25 ਤਰੀਕ ਨੂੰ ਜਿਹੜੇ ਫੰਕਸ਼ਨ ਨੇ ਉਹ ਅਨੰਦਪੁਰ ਸਾਹਿਬ ਕੱਠੇ ਹੋਣਗੇ ਤੇ 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬੇ ਕਿ ਹੋਊਗਾ ਤੇ 25 ਤਰੀਕ ਨੂੰ ਪੋਪਾਰ ਪੈਣਗੇ ਤੇ ਉਸ ਤੋਂ ਬਾਅਦ ਫਿਰ ਦਿੱਲੀ ਲਈ ਰਵਾਨਗੀ ਹੋਗੀ ਚਾਨਨੀ ਚੌਕ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ ਨਹੀਂ estrangge ਕੋਈ ਨਹੀਂ ਇਹ ਤੁਹਾਡੇ ਮਤਲਬ ਜੈਨ ਲਾਤਿਮ ਦੀ ਚਰਚਾ ਜਰੂਰ ਸੁਣੀ ਹੈ ਪਰ ਸਾਡੇ ਵੱਲੋਂ ਅਜਿ ਕੋਈ ਇਸ ਤਰ੍ਹਾਂ ਦਾ ਹੋ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਸਪੈਸ਼ਲ ਮੀਟਿੰਗ ਜਾਂ ਕੋਈ ਹੋ ਬਾਕੀ ਕੈਬਨਟ ਤਾਂ ਜਿਹੜੀ ਕਲੈਕਟਿਵ ਡਿਸੀਜਨ ਲੈਂਦੀ ਹੈ ਅਜ ਕੈਬਨਟ ਉਸ ਤੋਂ ਪਹਿਲਾਂ ਇੱਕ ਦੋ ਕੈਬਨਟਸ ਹੋਰ ਹੋਣਗੇ ਕੋਈ ਹੋਇਆ ਤਾਂ ਦੱਸਤਾ ਮੈਨੂੰ ਦੇਖੋ ਜੀ ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਜਦੋਂ ਰਟਾਇਰ ਹੋਏ ਤਾਂ ਉਹਨਾਂ ਨੇ ਰਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾ ਹੀ ਲੱਗਦਾ ਪੰਜਾਬ ਦਾ ਮਤਲਬ ਫਰਾਲੀ ਦਾ ਜਿਹੜਾ ਧੂਆਂ ਹੈ ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਤੋਂ ਸਾਊਥ ਹਵਾ ਚੱਲਣੀ ਚਾਹੀਦੀ ਪਹਿਲਾਂ ਕੋਈ ਹਵਾ ਨਹੀਂ ਚੱਲ ਰਹੀ ਕਿਵੇਂ ਜਾਊਗਾ ਜੀ ਇਦਾਂ ਔਰ ਹਾਜੀ 70 ਤੋਂ 80% ਸਾਡੀ ਫਸਲ ਨਹੀਂ ਆਈ ਅਸੀਂ ਸਿਰਫ 90 ਲੱਖ ਮੀਟ੍ਰਿਕ ਟਨ ਆਈ ਹੈ ਤਾਂ ਹਜੇ 90 ਆਉਣੀ ਹੈ ਲਗਭਗ ਤੇ ਅੱਗ ਨਹੀਂ ਲਾਈ ਤੇ ਪਹਿਲੀ ਕਿਵੇਂ ਪਹੁੰਚ ਗਿਆ 15 ਦਿਨ ਹੋ ਗਏ 10 15 ਦਿਨ ਹੋ ਗਏ ਸਿਰਸਾ ਸਾਹਿਬ ਨੇ ਤਾਂ ਪਹਿਲੇ ਕਹਤਾ ਕਿ ਇਹ ਪਹੁੰਚ ਗਿਆ ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ ਬਸ ਜਸਟ ਹੁਈ ਤੁਸੀਂ ਹੁਣ ਉਹਨਾਂ ਤੋਂ ਜਮਨਾ ਨਹੀਂ ਸਾਫ ਹੋਰੀ ਇੱਕ ਨਵੀਂ ਜਮਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ ਉਹ ਉਹ ਕਿਸੇ ਹੋਰ ਜਮਨਾ ਚ ਨਾ ਹੋਣਗੇ ਹੈਨਾ ਚਲੋ ਮੋਦੀ ਜੀ ਤਾਂ ਜਮਨਾ ਛੱਡੋ ਉਹ ਤਾਂ VOTER ਵੀ ਆਪਣੇ ਨਵੇਂ ਬਣਾ ਰਹੇ ਨੇ ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ ਆਪਣੀ ਤਾਂ ਲੋੜ ਹੀ ਨਹੀਂ ਰਣੀ ਪਬਲਿਕ ਦੀ ਸੋ ਫਿਰ ਦਿੱਲੀ ਦਾ ਜਿਹੜਾ IQ A AQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ ਤੂੰ ਰੁਕ ਜਾਂਦਾ ਜੀ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਨਟ ਪੁਲਿਸ ਹੀ ਰਹਿਣਾ ਜਾ ਮੈਂ ਦਿੱਲੀ ਦੇ ਇਸ ਲੱਕ ਕੇ ਜੀ ਰਹਿਣਾ ਬਸ ਇੱਥੇ ਮੇਰਾ ਮੁਕਾਮ ਹੈ ਇੱਕੀ ਖਤਮ ਹੋ ਜਾਣਾ ਮੈਂ ਅੱਗੇ ਕਿਉਂ ਲੰਗਦਾ ਜੀ ਫਿਰ ਉਹ ਸੋ ਇਹ ਤਾਂ ਇੱਕ ਨਾ ਪੋਲਿਟੀਕਲ ਮੁੱਦਾ ਬਣਾ ਰੱਖਿਆ ਹੈ ਬਦਨਾਮ ਕਰਨ ਵਾਸਤੇ ਔਰ ਅੰਨਦਾਤੇ ਨੂੰ ਮੈਂ ਪਹਿਲੇ ਤੁਹਾਨੂੰ ਕਹਿੰਦਾ ਰਿਹਾ ਅੰਨਦਾਤੇ ਨੂੰ ਬਦਨਾਮ ਨਾ ਕਰੋ ਕੋਈ ਆਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ ਜੇ ਜੰਗਾਂ ਰੁਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਸਾਰੀ ਦੁਨੀਆ ਪਰ ਦੇ ਵਿੱਚ ਉਹਨਾਂ ਦਾ ਵਿਸ਼ੇਪ ਗੁਰੂ ਦਾ ਡੰਕਾ ਵੱਜ ਰਿਹਾ ਤਾਂ ਪਰਾਲੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿੰਨ ਜਿੰਨ ਸਟੇਟਾਂ ਚ ਪ੍ਰਾਲੀ ਜਲਦੀ ਜੂਪੀ ਹੈ ਹਰਿਆਣਾ ਹੈ ਪੰਜਾਬ ਹੈ ਰਾਜਸਥਾਨ ਹੈ ਤੇ ਉਪ ਬੁਲਾ ਲੈਣ ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਦਾ ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸੀਫਿਕੇਸ਼ਨ ਵੱਲ ਜਾਣਾ ਸਸੀ ਚਲੇ ਜਾਵਾਂਗੇ ਉੱਥੇ ਅਸੀਂ ਆਪਣੇ ਆਪਣੇ ਵਿਚਾਰ ਰੱਖਦਾਂਗੇ ਸਾਰੇ ਇਹ ਇਨਸੈਂਟਿਵ ਮਿਲਦਾ ਤਾਂ ਕਿਸਾਨ ਨੂੰ ਉਹਦਾ ਕੀ ਫਾਇਦਾ ਹੋਊਗਾ ਉਹ ਹੀ ਤਾਂ ਕਹਿਣਾ ਹੈ ਜੀ ਦੇਖੋ ਕਿ ਕੋਈ ਨਾ ਕੋਈ ਤਾਂ ਉਹਨਾਂ ਨੂੰ ਹੱਲ ਦੇਉਂਗੇ ਤਾਂ ਉਹ ਹੋਊਗਾ ਨਾ ਜਾਂ ਫਿਰ ਕ੍ਰੋਪ ਡਾਈਵਰਸੀਫਿਕੇਸ਼ਨ ਦੇ ਦੋ ਤੇ ਮਤਲਬ ਸਾਨੂੰ ਕੋਈ ਹੋਰ ਫਸਲ ਬੀਜ ਕੇ ਉਹਨੇ ਪੈਸੇ ਜਿਹੜਾ ਜਿੰਨਾ ਲਾਭ ਜਿੰਨਾ ਪ੍ਰੋਫਿਟ ਚਾਵਲ ਵੇਚ ਕੇ ਹੁੰਦਾ ਉਹਨੇ ਕਿਸੇ ਹੋਰ ਫਸਲ ਨਾ ਹੋ ਜੇ ਅਸੀਂ ਕਿਉਂ ਬੀਜਾਂਗੇ ਚਾਵਲ ਚਾਵਲ ਤਾਂ ਸਾਡੀ ਖੁਰਾਕ ਵੀ ਹੈ ਨਹੀਂ ਤੇ ਚਾਵਲ ਦੀ ਦੇਸ਼ਕੁੜ ਘਾਟ ਵੀ ਹੈ ਨਹੀਂ ਠੀਕ ਹੈ ਨਾ ਤੇ ਹੁਣ ਇੱਕ ਐਨੇ ਸੰਕਟ ਦੇ ਬਾਵਜੂਦ ਵੀ ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਹੋਇਆ ਉਹਦੇ ਬਾਵਜੂਦ ਵੀ ਇੱਕ 170 ਲੱਖ ਮੀਟ्रिक टन ਦੇਵਾਂਗੇ ਜੀ ਚੌਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਨਹੀਂ ਕਰਦੇ ਹੋ ਕਿ ਤੁਸੀਂ ਇੰਨੇ ਸੰਕਟ ਦੇ ਬਾਵਜੂਦ ਵੀ ਦੇਸ਼ ਦੀ ਫੂਡਬਾਲ ਦੇ ਵਿੱਚ ਇੰਨਾ ਹਿੱਸਾ ਪਾ ਰਹੇ ਹੋ ਸਗੋਂ ਸਗੋਂ ਕਹਿੰਦੇ ਪਰਚਾ ਕਰ ਦਿਓ ਜੀ ਇਹਨਾਂ ਤੇ ਆਕ ਕਰ ਦਿਓ ਜੀ ਉਹ ਕਰ ਦਿਓ ਚੰਗੀ ਗੱਲ ਨਹੀਂ ਹਾਂ ਜੀ ਆਪ ਪਾਰਟ 2 ਵੀ ਜੀ ਸ਼ੁਰੂਆਤ ਦੇ ਦਿੰਦੇ ਹਾਂ ਦੇਖੋ ਇਹਦੇ ਤੇ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਤੇ ਇਤਰਾਜ਼ ਹੈ ਤ ਉਹ ਇਤਰਾਜ਼ ਜਿਹੜੇ ਨੇ ਉਹ ਸੁਣਨੇ ਚਾਹੀਦੇ ਹੈ ਇਵਨ ਸੁਪਰੀਮ ਕੋਰਟ ਚ ਮਾਮਲਾ ਸੀਗਾ ਕਿ ਉਹਦੇ ਚ ਆਇਡੈਂਟੀਫਿਕੇਸ਼ਨ ਕਿਹੜੀ ਲਾਉਂਗੇ ਆਧਾਰ ਕਾਰਡ ਪਹਿਲਾਂ ਨਹੀਂ ਸੀਗਾ ਪਾਸਪੋਰਟ ਨਹੀਂ ਸੀਗਾ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਐਸਆਈਆਰ ਨੂੰ ਵੋਟ ਚੋਰੀ ਦੇ ਵਜੂਦ ਦੇਖਿਆ ਜਾਵੇ ਕਿ ਆਪਣੇ ਮਨਪਸੰਦ ਬੰਦਿਆਂ ਦੀਆਂ ਵੋਟਾਂ ਬਣਾ ਲਓ ਜਿਹੜੀਆਂ ਜਿਹੜੇ ਮਹੱਲੇ ਚੋਂ ਜਿਹੜੇ ਬੋਥਾਂ ਤੇ ਕਿਸੇ ਹੋਰ ਪਾਰਟੀ ਨੂੰ ਪੈਂਦੀਆਂ ਨੇ ਉਨਨੇ ਵੋਟਾਂ ਕੱਟ ਦੋ ਉਸ ਇਲਾਕੇ ਚ ਤਾਂ ਫਿਰ ਇਹ ਤਾਂ ਡੈਮੋਕ੍ਰੇਸੀ ਲਈ ਬਹੁਤ ਖਤਨਾਕ ਹੋ ਗਏ ਪਰ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਖੁੱਲ ਕੇ ਜਵਾਬ ਦੇਣਾ ਚਾਹੀਦਾ ਨੀ ਬਿਲਕੁਲ ਕਰ ਰਹੇ ਆ ਜੀ ਅਸੀਂ ਤਾਂ ਕੋਸ਼ਿਸ਼ ਕਰ ਰਹੀ ਹਾਂ ਕਿ ਕੋਈ ਵੀ ਸਰਕਾਰੀ ਪਦ ਜਿਹੜਾ ਸਰਕਾਰੀ ਅਹੁਦਾ ਜਿਹੜਾ ਉਹ ਖਾਲੀ ਨਰਵੇ ਹੁਣੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਐਸਪੀ ਲੈਵਲ ਦੀਆਂ ਇਨਸਪੈਕਟਰ ਲੈਵਲ ਦੀਆਂ ਐਸਐਚਯੂ ਲੈਵਲ ਦੀਆਂ ਡੀਐਸਪੀ ਲੈਵਲ ਦੀਆਂ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਸਾਰੀਆਂ ਭਰੀਆਂ ਗਈਆਂ ਨੇ ਤਾਂ ਕਿ ਲਾਅ ਐਂਡ ਆਰਡਰ ਲੱਗ ਕੰਚ ਬਹੁਤ ਸਾਰੇ ਐਸਪੀ ਜਿਹੜੇ ਸੀਗੇ ਜਾਂ ਡੀਐਸਪੀ ਸੀਗੇ ਉਹਨਾਂ ਕੋਲੇ ਐਡੀਸ਼ਨ ਚਾਰजेस ਸੀਗੇ ਇਧਰ ਉਧਰ ਦੇ ਤਾਂ ਕਿ ਉਹ ਉਹਨਾਂ ਨੂੰ ਪ੍ਰੋਪਰ ਟਾਈਮ ਕਿਸੇ ਇੱਕ ਲਾਕੇ 'ਚ ਜਿਹੜਾ ਆਪਣਾ ਸਰਵਲੈਂਸ ਦਾ ਮਿਲੇ ਸੋ ਜਿੰਦੇ ਵੀ ਸਾਡੇ ਕੋਲੇ ਆਈ ਜਾਂਦੇ ਰਹਿੰਦੇ ਨੇ ਤੇ ਨਵੀਂ ਭਰਤੀਆਂ ਵੀ ਹੋ ਰਹੀਆਂ ਨੇ ਤੇ ਉਹਦੇ ਨਾਲ ਅਸੀਂ ਕੋਸ਼ਿਸ਼ ਕਹੀ ਕਰਾਂਗੇ ਕਿ ਐਡੀਸ਼ਨਲ ਚਾਰजेस ਜਿਹੜੇ ਨੇ ਉਹ ਜਿੱਥੇ ਵੀ ਅਫਸਰ ਕੰਮ ਕਰ ਰਹੇ ਨੇ ਕਈ ਤਾਂ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਬੋਝ ਘਟਾ ਕੇ ਨਵੀਂ ਭਰਤੀ ਕੀਤੀ ਜਾਵੇ ਹੈ ਜੀ ਬਾਹਰ ਦੇ ਜਿਹੜੇ ਪੈਸੇ ਆਣੇ ਉਹਨਾਂ ਨੇ ਕੀ ਦੇਣਾ ਜੀ ਦੇਖੋ ਮੈਂ ਤਾਂ ਕੋਸ਼ਿਸ਼ ਕਰ ਰਿਹਾ ਕਿ ਉਹ ਇਧਰਲੀ ਉਧਰਲੀ ਹੋਰ ਸਕੀਮਾਂ ਜਿਹੜੀਆਂ ਪੈਸੇ ਆਉਂਦੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਉਹੀ ਕਹੀ ਜਾਂਦੇ ਨੇ ਕਿ ਇਹ ਪੈਸੇ ਵੀ ਉਧਰੋਂ ਕੱਟ ਲਓ ਜੀ ਇਹ ਪੈਸੇ ਵੀ ਤੁਹਾਡੇ ਉਸੇ ਝੂਗੇ ਨੇ ਜਾਣਗੇ ਜੀ ਜੇ ਹੜ ਨਾ ਆਉਂਦੇ ਉਹ ਪੈਸੇ ਤਾਂ ਵੀ ਆਉਣੇ ਸੀਗੇ ਸੋ ਇਧਰ ਉਧਰ ਦੀਆਂ ਜਿਹੜੀਆਂ ਪੈਰਲਲ ਸਕੀਮਾਂ ਨੇ ਉਹ ਉਹਨਾਂ ਦੇ ਰਾਹੀਂ 1600 ਕਰੋੜ ਰੁਪਏ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹਾਲਾਂਕਿ ਉਹਨਾਂ ਨੇ ਕਹਿ ਸੀ ਕਿ 1600 ਕਰੋੜ ਟੋਕਨ ਹੈ ਤੇ ਇਹ ਤਾਂ ਹਜੇ ਬਸ ਪੈਸੀ ਹੈ ਤੇ ਬਾਕੀ ਤੁਹਾਨੂੰ ਹੋਰ ਦੇਵਾਂਗੇ ਅਜੇ ਤਾਂ ਟੋਕਨ ਨਹੀਂ ਪੂਰਾ ਹੋਇਆ ਜੀ ਨੀ ਇਦਾਂ ਦਾ ਤਾਂ ਕੋਈ ਨਹੀਂ ਮੇਰੇ ਖਿਆਲ ਚ ਹੋਣਾ ਚਾਹੀਦਾ ਉਹਨਾਂ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਰ ਉਹ ਮੇਰੇ ਖਿਆਲ ਚ ਕੋਈ ਉਹਨਾਂ ਦੇ ਆਫਿਸ ਨੇ ਸ케줄 ਵੀ ਦੇਖਣਾ ਹੈ ਸ਼ਾਇਦ ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨੇ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਜਦੋਂ ਕਿਸੇ ਸਟੇਟ ਚ ਇਲੈਕਸ਼ਨ ਹੋਵੇ ਫਿਰ ਉੱਥੇ ਜਾ ਕੇ ਬਹਿ ਜਾਂਦੇ 6-7 ਦਿਨ ਦਾ ਮੇਰੇ ਖਿਆਲ ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ ਜੇ ਬਿਹਾਰ ਹੀ ਮਿਲਣ ਦਾ ਟਾਈਮ ਦੇਣ ਉੱਥੇ ਜਾ ਆਵਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆ ਹੀ ਦੱਸਣੀ ਹੈ ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ ਜੇ ਬਿਹਾਰ ਦਾ ਟਾਈਮ ਦੇਣੇ ਪੱਟਨੇ ਜਾ ਆਵਾਂਗੇ ਗਿਆ ਜਾ ਆਵਾਂਗੇ ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ ਮਿਲਾਂਗੇ ਕੋਈ ਜਦੋਂ ਮਰਜ਼ੀ ਟਾਈਮ ਦੇ ਦੇਣ ਕੱਲ ਸਿੱਧੇ ਚੀਜ਼ਾਂ ਦੇ ਵਾਂਗ ਚੀਜ਼ਾਂ ਤਾਂ ਪੰਜਾਬ ਦੀ ਸਸਤੀ ਰਹੀ ਹੈ ਕਿ ਜਿਹੜੇ ਕਿਸਾਨਾਂ ਨੂੰ ਆਧ ਵੀ ਲੋੜ ਹੈ ਉਹਦੀ ਨਾਲ ਮਜਬੂਰ ਕੀਤਾ ਜਾ ਰਿਹਾ ਹੈ ਕਿ ਨਹੀਂ ਕਿ ਤੁਕ ਤੁਕ شکایت ਆ ਰਹੀ ਹੈ ਨੰ ਨੂ ਯੂਰੀਆ ਦੀ ਪਰ ਡੀਏਪੀ ਦੀ ਅਸੀਂ ਕਿਉਂਕਿ ਪੌਚਰ ਪਹਿਲਾਂ ਅਸੀਂ ਗੱਲਬਾਤ ਕੀਤੀ ਹੋਈ ਸੀ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਕੇਂਦਰ ਦੇ ਨੇ ਤੇ ਕਿਸੇ ਵੀ ਇਲਾਕੇ ਦੇ ਵਿੱਚ ਡੀਏਪੀ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਔਰ ਜੇ ਜਿੱਤੋਂ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ ਨਾਰਦੇ ਨਾਲ ਸੀ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉੱਥੇ ਡੀਏਪੀ ਜਿਹੜੀ ਹੈ ਪ੍ਰੋਪਰ ਮਾਤਰਾ ਦੇ ਵਿੱਚ ਪਹੁੰਚਾਉਣੇ ਆ 2 ਲੱਖ ਕੁਇੰਟਲ 20 ਜਿਹੜੇ ਨੇ ਉਹ ਅਸੀਂ ਦੇਵਨੇ ਆ ਜੀ ਜੋ 1 ਲੱਖ 85000 ਕੁਇੰਟਲ ਜਿਹੜਾ ਬੀਜਾ ਉਹ ਕਣਕ ਦਾ ਬਾਕੀ ਹੋਰ ਫਸਲਾਂ ਦੇ 15000 ਕੁਇੰਟਲ ਹੋਰ ਫਸਲਾਂ ਦੇ ਨੇ ਜਿਹੜੇ ਕਿ ਹੁਣ ਕਣਕ ਦਾ ਕਿਉਂਕਿ ਬਜਾਈ ਦਾ ਟਾਈਮ ਲਗਭਗ ਜਿਹੜੇ ਜਿਹੜੇ ਜ਼ੋਨ ਨੇ ਪਹਿਲਾਂ ਹੀ ਝੋਨਾ ਵੱਢ ਲਿਆ ਜਾਂ ਫਸਟイヤー ਸੈਕੰਡ ਜ਼ੋਨ ਜਿਹੜੇ ਨੇ ਉਹ ਜਿੱਥੇ ਕਣਕ ਬੀਜਣ ਦੀ ਤਿਆਰੀ ਹੈ ਉਥੇ ਵਾਸਤੇ ਅਸੀਂ ਟਰੱਕ ਕਰਵਾਨਾ ਕਰ ਦਿੱਤੇ ਗਏ ਨੇ ਤੇ ਉਹਨਾਂ ਨੂੰ ਪ੍ਰੋਪਰ ਕੁਆਲਿਟੀ ਬੀਜ ਜਿਹੜੇ ਨੇ ਕਣਕ ਦੇ ਉਹ ਮਿਲ ਰਹੇ ਨੇ ਤੇ ਕੁਝ ਟਰੱਕ ਤਾਂ ਅ ਅ ਸਿਰਵਾਨਾ ਕਰਤੇ ਪਾਕੀ ਹਰ ਰੋਜ਼ ਜਾਏ ਜਾਂਦੇ ਨੇ ਤੇ ਅਸੈਸਮੈਂਟ ਜਿਹੜੀ ਆ ਉਹ ਵੀ ਆਈ ਜਾਂਦੀ ਹੈ ਤੇ ਜਿਹੜੇ ਹੜਪੀੜਾਂ ਦੇ ਜਿਹੜੇ ਪੈਸੇ ਨੇ ਘਰਾਂ ਦੇ ਪਸ਼ੂਆਂ ਦੇ ਫਸਲਾਂ ਦੇ ਨੁਕਸਾਨ ਦੇ ਉਹ ਸਾਰੇ ਜਿਹੜੇ ਉਹਨਾਂ ਨੂੰ ਹਰ ਰੋਜ਼ ਮਿਲਦੇ